ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਕਵਿਤਾ ਦੇ ਰੂਪ ਵਿੱਚ ਸਾਖੀ ਸਾਂਝੀ ਕਰਨ ਲੱਗਿਆ, ਸਾਖੀ ਇਹ ਹੈ, ਜਿਹੜੇ ਰੱਬ ਦੇ ਆਸ਼ਿਕ ਨੇ ਪੱਕੇ, ਜਿਨ੍ਹਾਂ ਨੂੰ ਹਕੀਕੀ ਇਸ਼ਕ ਲੱਗਿਆ ਹੋਇਆ ਹੈ, ਉਹਨਾਂ ਨੇ ਤਾਂ ਹਰ ਵਕਤ ਸੱਚ ਦਾ ਢੋਲ ਵਜਾਈ ਜਾਣਾ ਹੈ, ਨਕਲੀ ਦਾ ਪਰਦਾ ਉਠਾਈ ਜਾਣਾ ਹੈ। ਅਸਲੀ ਨੇ ਆਉਣਾ ਹੀ ਆਉਣਾ ਹੈ। ਅਸਲੀ ਨੇ ਕਹਿਣਾ ਵੀ ਬਾਹਲਾ ਟਾਈਮ ਨਹੀਂ ਲਾਉਂਦੇ, ਜਲਦੀ ਆਵਾਂਗੇ। ਤੇ ਉਹ ਫਿਲਮ 'ਚ ਦੱਸਦੇ ਆ ਪਿਤਾ ਜੀ। ਅੱਜ ਤੁਹਾਡੇ ਨਾਲ ਉਹ ਕਵਿਤਾ ਦੇ ਰੂਪ ਵਿੱਚ ਇਹ ਸਾਖੀ ਸਾਂਝੀ ਕਰਨ ਲੱਗੇ ਹਾਂ। ਲਓ ਜੀ, ਸੁਣੋ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ, ਨਕਲੀ ਦਾ ਝੂਠ ਪਕੜਨਾ ਪਕੜਦੇ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ। ਸੱਚੇ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ, ਨਕਲੀ ਦਾ ਝੂਠ ਪਕੜਨਾ ਪਕੜਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ। ਵੀਰਪਾਲ ਨੇ ਹੋਕਾ ਦੇਣਾ ਟੀਵੀ ਚੈਨਲ ਤੇ ਜਾ ਕੇ ਜੀ, ਸੱਚ ਨੂੰ ਸੱਚ ਕਹਿਣਾ, ਕਹਿਣਾ ਠੋਕ ਵਜਾ ਕੇ ਜੀ। ਝੂਠ ਨੂੰ ਹੈ ਝੂਠ ਕਹਿਣਾ, ਕਹਿਣਾ ਠੋਕ ਵਜਾ ਕੇ ਜੀ। ਨਕਲੀ ਦਾ ਝੂਠ ਪਕੜਨਾ ਪਕੜਦੇ ਰਹਿਣਾ ਹੈ, ਸੱਚੇ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਆਉਣਾ ਹੀ ਆਉਣਾ ਹੈ, ਅਸਲੀ ਨੇ ਜਲਦੀ ਆਉਣਾ। ਡਾਕਟਰ ਮੋਹਿਤ ਇੰਸਾਂ ਨੇ ਝੂਠ ਪਕੜ ਲੈ ਆਉਣਾ ਹੈ, ਨਕਲੀ ਦਾ ਪਾਜ ਖੋਲ੍ਹਣਾ ਜਲਦੀ ਖੋਲ੍ਹ ਬਤਾਉਣਾ ਹੈ। ਨਕਲੀ ਦਾ ਝੂਠ ਪਕੜ ਕੇ ਲੈ ਸੁਣਾਉਣਾ ਹੈ। ਨਕਲੀ ਦਾ ਝੂਠ ਪਕੜਨਾ ਪਕੜਦੇ ਰਹਿਣਾ ਹੈ, ਸੱਚੇ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ।
ਬਲਵਿੰਦਰ ਦੇਵੀ ਸੱਚ ਬੋਲਦੀ, ਅਸਲੀ ਤੇ ਵਿਸ਼ਵਾਸ ਹੈ। ਬਲਵਿੰਦਰ ਇੰਸਾਂ ਭੈਣ ਪਿਆਰੀ, ਸਤਿਗੁਰ ਦੀ ਬੇਟੀ ਖਾਸ ਹੈ। ਬਲਵਿੰਦਰ ਇੰਸਾਂ ਭੈਣ ਪਿਆਰੀ, ਸਤਿਗੁਰ ਦੀ ਬੇਟੀ ਖਾਸ ਹੈ। ਗੁਰੂ ਪਿਤਾ ਨੇ ਜਲਦੀ ਆਉਣਾ, ਬਲਵਿੰਦਰ ਦਾ ਵਿਸ਼ਵਾਸ ਹੈ। ਨਕਲੀ ਦਾ ਝੂਠ ਪਕੜਨਾ ਪਕੜਦੇ ਰਹਿਣਾ ਹੈ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ। ਬਾਲ ਕਿਸ਼ਨ ਜੀ ਪੂਨੇ ਰਹਿੰਦਾ, ਅਸਲੀ ਦਾ ਪਿਆਰਾ ਹੈ। ਅਸਲੀ ਦੇ ਦਿਲ ਦਾ ਟੁਕੜਾ, ਅੱਖੀਆਂ ਦਾ ਤਾਰਾ ਹੈ। ਬਾਲ ਕਿਸ਼ਨ ਇੰਸਾਂ ਪਿਆਰਾ, ਬਾਲ ਕਿਸ਼ਨ ਇੰਸਾਂ ਪਿਆਰਾ, ਪਿਆਰੇ ਦਾ ਪਿਆਰਾ ਹੈ। ਨਕਲੀ ਦਾ ਝੂਠ ਪਕੜਨਾ ਪਕੜਦੇ ਹੀ ਰਹਿਣਾ ਹੈ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ। ਸੰਬੋਧ ਇੰਸਾਂ ਯੂਪੀ ਵਾਲਾ, ਕਰਦਾ ਅਸਲੀ ਸੇ ਪਿਆਰ ਹੈ। ਸੰਬੋਧ ਇੰਸਾਂ ਯੂਪੀ ਵਾਲਾ ਦਾ ਜ਼ਿਲ੍ਹਾ ਕਟਿਹਾਰ ਹੈ। ਆਓ ਸੰਬੋਧ ਇੰਸਾਂ ਯੂਪੀ ਵਾਲੇ ਦਾ ਜ਼ਿਲ੍ਹਾ ਕਟਿਹਾਰ ਹੈ। ਸੰਬੋਧ ਇੰਸਾਂ ਯੂਪੀ ਵਾਲੇ ਦਾ ਗੁੱਡ ਪਰਿਵਾਰ ਹੈ। ਨਕਲੀ ਦਾ ਝੂਠ ਪਕੜਨਾ ਪਕੜਦੇ ਹੀ ਰਹਿਣਾ ਹੈ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ। ਅਸ਼ੋਕ ਹੈ ਅਸ਼ੋਕ ਵਾਟਿਕਾ, ਫੁੱਲਾਂ ਦੀ ਗੁਲਜ਼ਾਰ ਹੈ। ਅਸ਼ੋਕ ਇੰਸਾਂ ਮਰਦ ਸੂਰਮੇ ਦਾ ਅਸਲੀ ਸੇ ਪਿਆਰ ਹੈ। ਸਤਿਗੁਰ ਮੇ ਪਿਆਰ ਕਰਦਾ, ਆਓ ਸਤਿਗੁਰ ਸੇ ਪਿਆਰ ਕਰਦਾ, ਅਸਲੀ ਦਿਲਦਾਰ ਹੈ। ਨਕਲੀ ਦਾ ਝੂਠ ਪਕੜਨਾ ਪਕੜਦੇ ਹੀ ਰਹਿਣਾ ਹੈ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ।
ਤਰਸੇਮ ਹੈ ਅਣਖੀ ਯੋਧਾ, ਅਣਖਾਂ ਦੀ ਗੱਲ ਕਰੇ। ਤਰਸੇਮ ਐਸਾ ਮਰਦ ਸੂਰਮਾ, ਸੂਰਮਿਆਂ ਦੀ ਬਾਤ ਕਰੇ। ਅਸਲੀ ਦਾ ਅਸਲੀ ਬੇਟਾ, ਅਸਲੀ ਤੇ ਵਿਸ਼ਵਾਸ ਕਰੇ। ਨਕਲੀ ਦਾ ਝੂਠ ਪਕੜਨਾ ਪਕੜਦੇ ਹੀ ਰਹਿਣਾ ਹੈ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ। ਸਤਿਗੁਰ ਨੇ ਹੈ ਕਾਵਿ ਲਿਖਾਈ, ਅਸਲੀ ਤੇ ਵਿਸ਼ਵਾਸ ਹੈ। ਅਸਲੀ ਨੇ ਹੈ ਬਾਤ ਬਣਾਈ, ਅਸਲੀ ਦੀ ਬਾਤ ਹੈ। ਅਸਲੀ ਨੇ ਹੈ ਆਪ ਦੇਣੀ, ਦੇਣੀ ਜੋ ਦਾਤ ਹੈ। ਨਕਲੀ ਦਾ ਝੂਠ ਪਕੜਦਾ ਪਕੜਦੇ ਹੀ ਰਹਿਣਾ ਹੈ। ਨਕਲੀ ਦਾ ਝੂਠ ਪਕੜਨਾ ਪਕੜਦੇ ਹੀ ਰਹਿਣਾ ਹੈ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ। ਸਤਿਗੁਰ ਨੇ ਹੈ ਕਾਵਿ ਲਿਖਾਈ, ਅਸਲੀ ਤੇ ਵਿਸ਼ਵਾਸ ਹੈ। ਆਓ ਅਸਲੀ ਨੇ ਹੈ ਕਾਵਿ ਲਿਖਾਈ, ਅਸਲੀ ਤੇ ਵਿਸ਼ਵਾਸ ਹੈ। ਅਸਲੀ ਨੇ ਹੈ ਬਾਤ ਬਣਾਈ, ਅਸਲੀ ਦੀ ਬਾਤ ਹੈ। ਅਸਲੀ ਨੇ ਆਪ ਹੈ ਦੇਣੀ, ਦੇਣੀ ਜੋ ਦਾਤ ਹੈ। ਨਕਲੀ ਦਾ ਝੂਠ ਪਕੜਨਾ ਪਕੜਦੇ ਹੀ ਰਹਿਣਾ ਹੈ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ। ਢਿੱਲੋਂ ਜੋ ਚੰਗਾ ਸੋਚੇ, ਚੰਗਾ ਹੀ ਮਿਲਦਾ ਹੈ। ਢਿੱਲੋਂ ਜੋ ਸੱਚ ਤੇ ਚੱਲੇ, ਸੱਚਾ ਉਹ ਦਿਲ ਦਾ ਹੈ। ਸਤਿਗੁਰ ਦੀ ਕਿਰਪਾ ਹੁੰਦੀ, ਫੁੱਲ ਖਿਲਦਾ ਜੋ ਦਿਲ ਦਾ ਹੈ। ਨਕਲੀ ਦਾ ਝੂਠ ਪਕੜਨਾ ਪਕੜਦੇ ਹੀ ਰਹਿਣਾ ਹੈ। ਸੱਚ ਦਾ ਢੋਲ ਵਜਾਉਣਾ ਵਜਾਉਂਦੇ ਹੀ ਰਹਿਣਾ ਹੈ। ਅਸਲੀ ਨੇ ਜਲਦੀ ਆਉਣਾ, ਅਸਲੀ ਦਾ ਕਹਿਣਾ ਹੈ, ਅਸਲੀ ਨੇ ਜਲਦੀ ਆਉਣਾ। ਸਾਧ ਸੰਗਤ ਜੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਇਹ ਵੀ ਇਹ ਜਿਹੜੀ ਆਪਣੀ ਸਾਖੀ ਹੈ ਕਵਿਤਾ ਦੇ ਰੂਪ ਵਿੱਚ, ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਗਾਹਾਂ ਦੀ ਗਾਹਾਂ, ਕਿਉਂਕਿ ਫਿਰ ਸਾਰਿਆਂ ਨੂੰ ਪਤਾ ਲੱਗ ਜੇ ਵੀ ਇਹ ਨਕਲੀ ਹੈ, ਅਸਲੀ ਨੇ ਤਾਂ ਹਾਲੇ ਆਉਣਾ ਹੈ। ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਹੁਣ ਤਾਂ ਸੰਗਤ ਫਲੈਕਸ ਵੀ ਲਾਉਣ ਲੱਗ ਗਈ ਬਹੁਤ। ਹੁਣ ਸੰਗਤ ਜਾਗਰਤ ਹੋ ਗਈ ਤੇ ਹੁੰਦੀ ਜਾਊਗੀ ਦਿਨੋਂ ਦਿਨ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।